ਵੀਰ ਜੀ, ਅੱਜ ਮੇਰਾ ਪੇਪਰ ਸੀ। ਅਸੀਂ ਅੱਠ ਵੱਜ ਕੇ ਇਕੱਤੀ ਮਿੰਟ ਦੇ ਇੱਥੇ ਗੇਟ ਤੇ ਖੜੇ ਆ। ਇੱਕ ਮਿੰਟ ਪਿੱਛੇ ਇਹਨਾਂ ਬੰਦਿਆਂ ਨੇ ਗੇਟ ਨਹੀਂ ਖੋਲ੍ਹਿਆ। ਅੱਜ ਸਾਡੇ ਫਿਊਚਰ ਦਾ ਹੈਗਾ ਹੈ, ਕਿਉਂਕਿ ਅਜੇ ਨੌ ਵਜੇ ਪੇਪਰ ਸਟਾਰਟ ਹੈ, ਅਜੇ ਨੌ ਵੱਜਣ ਤੋਂ ਵੀ ਦਸ ਬਾਰਾਂ ਮਿੰਟ ਪਏ ਨੇ। ਸਾਨੂੰ ਪੰਦਰਾਂ ਮਿੰਟ ਹੋ ਗਏ ਨੇ ਇੱਥੇ ਗੇਟ ਤੇ ਖੜਵਾਈ ਖੜੇ ਆ, ਠੀਕ ਹੈ, ਕੋਈ ਸੁਣਵਾਈ ਨਹੀਂ ਕਰ ਰਿਹਾ। ਆਈਡੀ ਜ਼ੋਨ ਜਲੰਧਰ। ਮੈਂ ਸਾਰੇ ਵੀਰਾਂ ਨੂੰ ਕਹਿਣਾ, ਇਕੱਠੇ ਹੋ ਕੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਵਾਂਗਾ। ਮੈਂ ਇਹਨਾਂ ਨੂੰ ਕੋਰਟ ਵਿੱਚ ਵੀ ਲੈ ਕੇ ਜਾਵਾਂਗਾ, ਕਿਉਂਕਿ ਮੇਰੇ ਫਿਊਚਰ ਦਾ ਸਮਾਂ, ਮੇਰਾ ਫਿਊਚਰ ਸੀ। ਅੱਜ ਦੇ ਪੇਪਰ 'ਚ ਮੇਰਾ ਫਿਊਚਰ ਦਿਸ ਰਿਹਾ ਸੀ। ਮੈਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗਾ, ਚਾਹੇ ਮੈਨੂੰ ਕੋਰਟ ਦਾ ਸਹਾਰਾ ਲੈਣਾ ਪਵੇ, ਜੋ ਵੀ ਹੈ। ਆਹ ਦੇਖ ਲਓ ਜੀ, ਅਜੇ ਟਾਈਮ ਨੌ ਵਜੇ ਸਟਾਰਟ ਹੈ, ਅਜੇ ਪੰਦਰਾਂ ਮਿੰਟ ਪਏ, ਅਜੇ ਬਾਰਾਂ ਮਿੰਟ ਪਏ ਨੇ, ਬਾਰਾਂ ਮਿੰਟ ਪਏ ਨੇ। ਆ ਆ ਅਜੇ ਨੌ ਵਜੇ ਦਾ ਸਟਾਰਟ ਹੈ, ਮੈਂ ਅੱਠ ਵੱਜ ਕੇ ਇਕੱਤੀ ਮਿੰਟਾਂ ਤੇ ਖੜਾ ਜੀ। ਇਹ ਕਹਿੰਦੇ ਜੀ ਪੂਰੇ ਅਸੀਂ ਪੰਜ ਮਿੰਟ ਪਹਿਲਾਂ ਬੰਦ ਕਰਦੇ ਨੇ। ਇਹਨਾਂ ਕੋਲ ਕੀ ਰਾਈਟ ਹੈ ਇਹਨਾਂ ਦਾ ਹੈਗਾ ਗੇਟ ਬੰਦ ਕਰਨ ਦਾ? ਇਹਨਾਂ ਅੱਠ ਪੱਚੀ ਤੇ ਗੇਟ ਬੰਦ ਕਰ ਦਿੱਤਾ ਹੈ। ਅਸੀਂ ਅੱਠ ਵੱਜ ਕੇ ਤੀਹ ਇਕੱਤੀ ਤੇ ਇੱਥੇ ਪਹੁੰਚੇ ਹਾਂ। ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਆਈਡੀ ਜ਼ੋਨ ਜਲੰਧਰ। ਭਾਈ, ਇਹਨਾਂ ਬਣਦੀ ਕਾਰਵਾਈ ਕਰੋ ਜੀ।